ਹਾਂਜੀ ਰਾਜੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ, ਆਪਾਂ master cadre ਪੰਜਾਬੀ ਦੀ ਤਿਆਰੀ ਕਰ ਰਹੇ ਹਾਂ ਤੇ ਅੱਜ ਆਪਣਾ ਲੈਕਚਰ ਨੰਬਰ ਅੱਠ ਹੈ, ਜਿਹਦੇ ਵਿੱਚ ਆਪਾਂ ਪੜਾਂਗੇ ਅੱਜ ਨਾਵਲ ਬਾਰੇ। ਹਾਂਜੀ, ਆਪਣੀ ਵੀਡੀਓ ਅੱਗੇ ਵਧਾਉਣ ਤੋਂ ਪਹਿਲਾਂ ਆਪਣੇ ਚੈਨਲ ਨੂੰ ਵੱਧ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਸਕੇ। ਹਾਂਜੀ ਰਾਜੇ, ਆਜੋ ਆਪਾਂ ਹੁਣ ਪੜ੍ਹਦੇ ਹਾਂ ਨਾਵਲ। ਹਾਂਜੀ ਰਾਜੇ, ਆਪਾਂ ਅੱਜ ਪੜ੍ਹਨਾ ਨਾਵਲ ਬਾਰੇ। ਹਾਂਜੀ ਰਾਜੇ, ਆਪਾਂ ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਕੁਝ ਗੱਲਾਂ ਕਰ ਲੈਂਦੇ ਹਾਂ। ਰਾਜੇ, ਹੁਣ ਜਿਵੇਂ ਤੁਸੀਂ ਦੇਖਦੇ ਆ ਵੀ ਡੇਲੀ ਤੁਹਾਨੂੰ ਵੀਡੀਓ ਮਿਲਦੀ ਆ, ਆਪਣੇ ਸਿਲੇਬਸ ਦੇ ਅਕੋਰਡਿੰਗ ਆਪਾਂ ਚੱਲ ਰਹੇ ਹਾਂ, ਹਨਾ? ਪਰ ਤੁਸੀਂ ਵੀਡੀਓ ਦੇਖ ਲੈਂਦੇ ਹੋ ਰਾਜੇ, ਪਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਨਾ ਕਿ ਲਾਈਕ ਸ਼ੇਅਰ ਕਰਦੇ ਹੋ, ਠੀਕ ਹੈ ਰਾਜੇ? ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਤੁਹਾਨੂੰ ਫ੍ਰੀ ਦੇ ਵਿੱਚ ਸਾਰੇ ਥਿਊਰੀ ਲੈਕਚਰ ਕਰਵਾ ਸਕਾਂ। ਜੇਕਰ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਨਹੀਂ ਕਰਨਾ, ਤਾਂ ਆਪਾਂ ਥੋੜ੍ਹੇ ਦਿਨ ਵੀਡੀਓ ਪਾ ਕੇ ਫਿਰ ਚੈਨਲ ਬੰਦ ਕਰ ਦੇਵਾਂਗੇ। ਤੁਸੀਂ ਰਾਜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਤਾਂ ਜੋ ਤੁਹਾਨੂੰ ਹਰ ਤਰ੍ਹਾਂ ਦੀ ਵੀਡੀਓ ਅਪਲਾਈ ਕਰਾ ਸਕਦਾ ਅਤੇ ਆਪਣਾ ਸਾਰਾ ਥਿਊਰੀ ਸਿਲੇਬਸ ਤੁਹਾਨੂੰ ਮੈਂ ਕੰਪਲੀਟ ਕਰਾ ਦੇਵਾਂ, ਹੈ ਨਾ? master cadre ਦੀ ਤਿਆਰੀ ਆਪਾਂ ਕੋਚਿੰਗ ਸੈਂਟਰਾਂ ਦੇ ਵਿੱਚੋਂ ਵੀ ਫ੍ਰੀ ਲੈਂਦੇ ਹਾਂ ਰਾਜੇ, ਫੀਸਾਂ ਭਰ ਕੇ ਲੈਂਦੇ ਹਾਂ, ਹੈ ਨਾ? ਇਹਦੇ ਉੱਤੇ ਤੁਹਾਨੂੰ ਫ੍ਰੀ ਵਿੱਚ ਹੀ ਸਾਰਾ ਕਰਵਾਇਆ ਜਾਂਦਾ। ਕੋਈ ਚੈਨਲ ਤੁਹਾਨੂੰ ਫ੍ਰੀ ਵਿੱਚ ਤਿਆਰੀ ਨਹੀਂ ਕਰਵਾਵੇਗਾ ਥਿਊਰੀ ਦੀ, ਅਤੇ ਆਪਾਂ ਤੁਹਾਨੂੰ ਫ੍ਰੀ ਵਿੱਚ ਤਿਆਰੀ ਕਰਵਾ ਰਹੇ ਹਾਂ। ਇਸ ਲਈ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਰਾਜੇ। ਚਲੋ ਹੁਣ ਆਪਾਂ ਪੜ੍ਹਦੇ ਹਾਂ ਨਾਵਲ ਕੀ ਹੈ। ਹਾਂਜੀ ਰਾਜੇ, ਨਾਵਲ ਨਾਵਲ ਸ਼ਬਦ ਨੂੰ ਅੰਗਰੇਜ਼ੀ ਤੋਂ ਸਿੱਧਾ ਹੀ ਪੰਜਾਬੀ ਵਿੱਚ ਅਪਣਾ ਲਿਆ ਗਿਆ ਹੈ। ਇਹ ਸ਼ਬਦ ਅੰਗਰੇਜ਼ੀ ਵਿੱਚ ਲਾਤੀਨੀ ਦੇ ਨੋਵੈਲ ਸ਼ਬਦ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਸਮਾਚਾਰ ਤੇ ਖਬਰ। ਹਾਂਜੀ ਰਾਜੇ, ਜਿਹੜਾ ਨਾਵਲ ਸ਼ਬਦ ਨੂੰ ਅੰਗਰੇਜ਼ੀ ਤੋਂ ਸਿੱਧਾ ਹੀ ਪੰਜਾਬੀ ਵਿੱਚ ਅਪਣਾ ਲਿਆ ਗਿਆ ਹੈ। ਇਸ ਸ਼ਬਦ ਨੂੰ ਅੰਗਰੇਜ਼ੀ ਵਿੱਚ ਲਾਤੀਨੀ ਭਾਸ਼ਾ ਦੇ ਨੋਵਲ ਸ਼ਬਦ ਤੋਂ ਬਣਿਆ ਹੈ। ਜਿਹੜਾ ਇਹ ਸ਼ਬਦ ਆ, ਅੰਗਰੇਜ਼ੀ 'ਚ ਲਾਤੀਨੀ ਭਾਸ਼ਾ ਦੇ ਸ਼ਬਦ ਨੋਵਲ ਤੋਂ ਬਣਿਆ, ਜਿਸ ਦਾ ਅਰਥ ਹੈ ਸਮਾਚਾਰ ਤੇ ਖਬਰ। ਹਾਂਜੀ, ਇਸ ਦੇ ਅਰਥ ਸੰਬੰਧੀ, ਹਾਂਜੀ ਸੌਰੀ, ਇਸ ਦੇ ਅਰਥ ਸੰਬੰਧੀ ਸਹਿਜੇ ਸਹਿਜੇ ਵਿਸਤਾਰ ਹੁੰਦਾ ਗਿਆ। ਹਾਂਜੀ, ਇਹਦੇ ਅਰਥ ਦਾ ਕੀ ਹੈ? ਸਹਿਜੇ ਸਹਿਜੇ ਵਿਸਤਾਰ ਹੁੰਦਾ ਗਿਆ ਅਤੇ ਹੁਣ ਨਾਵਲ ਇੱਕ ਨਵੇਂ ਢੰਗ ਦੀ ਵਰਣਾਤਮਕ ਕਥਾ ਲਈ ਵਰਤਿਆ ਜਾਂਦਾ ਹੈ। ਠੀਕ ਹੈ ਰਾਜੇ, ਇਹਦਾ ਸਹਿਜੇ ਸਹਿਜੇ ਕੀ ਹੈ? ਵਿਸਤਾਰ ਹੋਇਆ ਤੇ ਹੁਣ ਨਾਵਲ ਇੱਕ ਨਵੇਂ ਢੰਗ ਦੀ ਵਰਣਾਤਮਕ ਕਥਾ ਲਈ ਵਰਤਿਆ ਜਾਂਦਾ ਹੈ। ਹਾਂਜੀ, ਵਰਤਿਆ ਜਾਂਦਾ ਹੈ, ਜੋ ਆਧੁਨਿਕ ਤੇ ਸੱਚੀ ਹੋਣ ਦਾ ਦਾਅਵਾ ਕਰਦੇ ਆ। ਮਤਲਬ ਕਿ ਇਹ ਜਿਹੜਾ ਨਾਵਲ ਦੀ ਹੁਣ ਨਵੇਂ ਢੰਗ ਨਾਲ ਸਿਰਜਣਾ ਹੋਈ ਆ, ਉਹਨੂੰ ਆਧੁਨਿਕ ਤੇ ਸੱਚੀ ਹੋਣ ਦਾ ਦਾਅਵਾ ਕਰਦੇ, ਠੀਕ ਹੈ। ਕੁਝ ਵਿਦਵਾਨ ਨਾਵਲ ਦੀ ਥਾਂ ਤੇ ਉਪਨਿਆਸ ਸ਼ਬਦ ਦੀ ਵਰਤੋਂ ਕਰਦੇ। ਹਾਂਜੀ ਰਾਜੇ, ਕੁਝ ਜਿਹੜੇ ਵਿਦਵਾਨ ਆ, ਉਹ ਨਾਵਲ ਦੀ ਜਗ੍ਹਾ ਉਪਨਿਆਸ ਸ਼ਬਦ ਦੀ ਵਰਤੋਂ ਕਰਦੇ ਹਨ। ਉਪਨਿਆਸ ਸ਼ਬਦ ਹਿੰਦੀ ਸਾਹਿਤ ਵਿੱਚ ਆਮ ਪ੍ਰਚਲਿਤ। ਹਾਂਜੀ ਰਾਜੇ, ਜਿਹੜਾ ਉਪਨਿਆਸ ਸ਼ਬਦ ਆ, ਹਿੰਦੀ ਵਿੱਚ ਆਮ ਹੀ ਪ੍ਰਚਲਿਤ ਹੈ। ਉਪਨਿਆਸ ਸ਼ਬਦ ਦੋ ਸ਼ਬਦਾਂ ਦੇ ਯੋਗ ਤੋਂ ਬਣਿਆ। ਠੀਕ ਹੈ ਰਾਜੇ, ਜਿਹੜਾ ਉਪਨਿਆਸ ਸ਼ਬਦ ਹੈ ਦੋ ਸ਼ਬਦਾਂ ਦੇ ਯੋਗ ਤੋਂ ਬਣਿਆ, ਉਪ ਪਲੱਸ ਨਿਆਸ। ਨਿਆਸ ਦੇ ਰਾਜੇ ਆੜੇ ਕੰਨਾ ਪਾ ਲਿਓ ਜੇ ਤੁਸੀਂ, ਟਾਈਪਿੰਗ ਮਿਸਟੇਕ ਹੋਈ ਹੈ, ਸੌਰੀ, ਮਾਫ ਕਰਨਾ ਇਸ ਲਈ। ਹਾਂਜੀ, ਉਪ ਦਾ ਅਰਥ ਹੈ ਸਾਹਮਣੇ ਜਾਂ ਕੋਲ, ਹੈ ਨਾ ਜੀ ਰਾਜੇ, ਤੇ ਨਿਆਸ ਦਾ ਅਰਥ ਹੈ ਰੱਖਣਾ ਜਾਂ ਸਥਾਪਿਤ ਕਰਨਾ। ਇਸ ਤਰ੍ਹਾਂ ਉਪਨਿਆਸ ਦਾ ਸ਼ਾਬਦਿਕ ਅਰਥ ਕੀ ਹੋ ਗਿਆ? ਮਨੁੱਖ ਦੇ ਨੇੜੇ ਰੱਖੀ ਹੋਈ ਕੋਈ ਚੀਜ਼। ਠੀਕ ਹੈ ਰਾਜੇ। ਇਸ ਦੀ ਵਿਆਖਿਆ ਕਰਦਿਆਂ ਹੋਇਆਂ ਕੁਝ ਵਿਦਵਾਨਾਂ ਦਾ ਮਤ ਹੈ ਕਿ ਉਪਨਿਆਸ ਤੋਂ ਭਾਵ ਹੈ ਉਹ ਵਸਤੂ ਜਾਂ ਰਚਨਾ ਜਿਸ ਨੂੰ ਪੜ੍ਹ ਕੇ ਇੰਜ ਮਹਿਸੂਸ ਹੋਵੇ ਕਿ ਉਹ ਸਾਡੀ ਆਪਣੀ ਹੈ। ਹਾਂਜੀ, ਵਿਦਵਾਨਾਂ ਦਾ ਮਤ ਹੈ ਕਿ ਉਪਨਿਆਸ ਤੋਂ ਭਾਵ ਇਹ ਹੈ ਕਿ ਕੋਈ ਜਿਹੜੀ ਜੇ ਰਚਨਾ ਜਿਹੜੀ ਆਪਾਂ ਕਰਦੇ ਹਾਂ, ਇਹਨੂੰ ਪੜ੍ਹ ਕੇ ਇੱਦਾਂ ਮਹਿਸੂਸ ਹੋਵੇ ਕਿ ਉਹ ਸਾਡੀ ਆਪਣੀ ਹੈ, ਇਸ ਵਿੱਚ ਸਾਡੇ ਜੀਵਨ ਬਾਰੇ ਕੋਈ ਗੱਲ ਕਹੀ ਗਈ। ਹਾਂਜੀ, ਜਦੋਂ ਆਪਾਂ ਇਹ ਰਚਨਾ ਨੂੰ ਪੜ੍ਹੀਏ, ਮਤਲਬ ਉਪਨਿਆਸ ਰਚਨਾ ਤੋਂ ਭਾਵ ਇਹ ਆ, ਜਦੋਂ ਆਪਾਂ ਇਸ ਰਚਨਾ ਨੂੰ ਪੜ੍ਹੀਏ ਤੇ ਆਪਾਂ ਨੂੰ ਇੰਜ ਲੱਗੇ, ਐਵੇਂ ਮਹਿਸੂਸ ਹੋਵੇ ਕਿ ਉਹ ਸਾਡੀ ਆਪਣੀ ਆ, ਇਹਦੇ ਵਿੱਚ ਕੋਈ ਸਾਡੇ ਜੀਵਨ ਬਾਰੇ ਹੀ ਗੱਲ ਕਹੀ ਗਈ ਹੈ। ਠੀਕ ਹੈ ਰਾਜੇ। ਕੁਝ ਵਿਦਵਾਨਾਂ ਨੇ ਇਸ ਦਾ ਅਰਥ ਕੀਤਾ ਹੈ ਕਿ ਉਪਨਿਆਸ ਉਹ ਰਚਨਾ ਹੈ ਜੋ ਜੀਵਨ ਦੀਆਂ ਗੁੰਝਲਾਂ ਅਤੇ ਮਨ ਦੀਆਂ ਗੰਢਾਂ ਨੂੰ ਸਪਸ਼ਟ ਕਰਕੇ ਪਾਠਕ ਦੇ ਸਾਹਮਣੇ ਰੱਖ ਦਿੰਦੀ ਹੈ। ਹਾਂਜੀ, ਕੁਝ ਵਿਦਵਾਨ ਇਹ ਕਹਿੰਦੇ ਕਿ ਉਪਨਿਆਸ ਉਹ ਰਚਨਾ ਹੈ, ਮਤਲਬ ਕਿ ਉਪਨਿਆਸ ਤੋਂ ਭਾਵ ਨਾਵਲ ਉਹ ਰਚਨਾ ਹੈ ਜਿਹੜੀ ਜੀਵਨ ਦੀਆਂ ਗੁੰਝਲਾਂ, ਜਿਹੜੀ ਮਤਲਬ ਆਪਣੇ ਜੀਵਨ ਵਿੱਚ ਗੁੰਝਲਾਂ ਹੁੰਦੀਆਂ ਤੇ ਮਨ ਦੀਆਂ ਗੰਢਾਂ ਜਿਹੜੀਆਂ ਮਤਲਬ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ, ਨੂੰ ਸਪਸ਼ਟ ਕਰਕੇ, ਮਤਲਬ ਕਿ ਉਹਨੂੰ ਸਹੀ ਤਰੀਕੇ ਨਾਲ ਲਿਖ ਕੇ ਪਾਠਕ ਦੇ ਸਾਹਮਣੇ ਰੱਖ ਦਿੰਦੇ ਆ। ਠੀਕ ਹੈ ਰਾਜੇ। ਪੰਜਾਬੀ ਨਾਵਲ ਅੰਗਰੇਜ਼ੀ ਦੇ ਪ੍ਰਭਾਵ ਅਧੀਨ ਉੱਨੀਵੀਂ ਸਦੀ ਦੇ ਆਖਰੀ ਦਹਾਕਿਆਂ ਵਿੱਚ ਦਹਾਕਿਆਂ ਵਿੱਚ। ਹਾਂਜੀ ਰਾਜੇ, ਹੁਣ ਜਿਵੇਂ ਇਹ ਮਤਲਬ ਅੰਗਰੇਜ਼ੀ ਨਾਵਲ ਦੇ ਪ੍ਰਭਾਵ ਦੇ ਉੱਨੀਵੀਂ ਸਦੀ ਦੇ ਆਖਰੀ ਦਹਾਕਿਆਂ ਵਿੱਚ ਪੈਦਾ ਹੋਇਆ। ਉਦੋਂ ਕੀ ਹੈ, ਭਾਰਤ ਉੱਤੇ ਅੰਗਰੇਜ਼ੀ ਦੀ ਸਥਾਪਨਾ ਹੋ ਜਾਣ ਕਰਕੇ ਸਾਡੇ ਦੇਸ਼ ਵਿੱਚ ਪੂੰਜੀਵਾਦੀ ਅਰਥਚਾਰੇ ਦੀ ਸਥਾਪਨਾ ਹੋ ਰਹੀ ਸੀ। ਹਾਂਜੀ ਰਾਜੇ, ਕੀ ਹੈ, ਉੱਨੀਵੀਂ ਸਦੀ 'ਚ ਜਿਹੜਾ ਕਿ ਆਖਰੀ ਦਹਾਕਿਆਂ ਵਿੱਚ ਪੈਦਾ ਹੋਇਆ, ਉਦੋਂ ਭਾਰਤ ਉੱਤੇ ਅੰਗਰੇਜ਼ੀ ਦੀ ਸਥਾਪਨਾ ਹੋ ਰਹੀ ਸੀ। ਇਸੇ ਕਰਕੇ ਸਾਡੇ ਦੇਸ਼ ਵਿੱਚ ਪੂੰਜੀਵਾਦੀ ਅਰਥਚਾਰਾ ਦੀ ਸਥਾਪਨਾ ਹੋ ਰਹੀ ਸੀ। ਠੀਕ ਹੈ ਰਾਜੇ। ਨਾਵਲ ਜਿਹੜਾ ਹੈਗਾ ਪੂੰਜੀਵਾਦੀ ਦਾ ਸਭ ਤੋਂ ਵੱਡਾ, ਸੌਰੀ, ਸਭ ਤੋਂ ਮਹੱਤਵਪੂਰਨ ਰੂਪਕਾਰ ਹੈ। ਹਾਂਜੀ, ਜਿਹੜਾ ਨਾਵਲ ਆ ਪੂੰਜੀਵਾਦ ਦਾ ਸਭ ਤੋਂ ਮਹੱਤਵਪੂਰਨ ਰੂਪਕਾਰ ਹੈ। ਠੀਕ ਹੈ ਰਾਜੇ। ਨਾਵਲ ਸਾਹਿਤ ਦੀ ਉਸ ਸ਼੍ਰੇਣੀ ਦੇ ਪ੍ਰਮੁੱਖ ਅੰਗ ਹੈ ਨੂੰ ਗਲਪ ਕਿਹਾ ਜਾਂਦਾ ਹੈ। ਗਲਪ ਦੇ ਅਰਥ ਹਨ ਕੋਈ ਕਲਪਿਤ ਰਚਨਾ। ਹਾਂਜੀ, ਮਤਲਬ ਇਹਨੂੰ ਗਲਪ ਕਿਹਾ ਜਾਂਦਾ ਹੈ ਅਤੇ ਗਲਪ ਦੇ ਅਰਥ ਕੀ ਹੈ? ਕੋਈ ਕਲਪਿਤ ਰਚਨਾ ਹੈ। ਇਹ ਇੱਕ ਅਜਿਹਾ ਵਰਣਨ ਹੁੰਦਾ ਹੈ ਜੋ ਬਾਹ ਰਚਨਾ ਬਾਹਰ ਅਰਥ ਵਸਤੂ ਬਾਹਰ ਅਰਥਾਤ ਵਸਤੂ ਜੁਗਤ ਵਿੱਚੋਂ ਪਹਿਲਾਂ ਕਦੇ ਇੰਨ ਭਿੰਨ ਨਾ ਵਾਪਰਿਆ ਹੋਵੇ, ਪਰ ਜਦੋਂ ਇਸ ਰਚਨਾ ਦਾ ਵਿਸ਼ਲੇਸ਼ਣ ਕੀਤਾ ਜਾਵੇ ਤਾਂ ਇਹ ਸੱਚ ਪ੍ਰਤੀਤ ਹੋਵੇ। ਮਤਲਬ ਕਿ ਇਹ ਇੱਦਾਂ ਦੀ ਰਚਨਾ ਹੋਣੀ ਚਾਹੀਦੀ ਜਿਹੜੀ ਪਹਿਲਾਂ ਜ ਜੁਗਤ ਦੇ ਵਿੱਚ ਵਾਪਰੀ ਨਾ ਹੋਵੇ, ਪਰ ਜਦੋਂ ਇਹਦਾ ਵਿਸ਼ਲੇਸ਼ਣ ਕੀਤਾ ਜਾਵੇ ਇਹ ਸੱਚ ਹੀ ਪ੍ਰਤੀਤ ਹੋਵੇ।
ਹਾਂਜੀ, ਪੱਛਮ ਵਿੱਚ ਗਲਪ ਦਾ ਰੂਪ ਅਠਾਰ੍ਹਵੀਂ ਸਦੀ ਤੋਂ ਪ੍ਰਚਲਿਤ ਹੋਇਆ। ਹਾਂਜੀ, ਪੱਛਮ ਵਿੱਚ ਕਹਿੰਦੇ ਅਠਾਰ੍ਹਵੀਂ ਸਦੀ ਤੋਂ ਇਹਦਾ ਪ੍ਰਚਲਿਤ ਹੋਇਆ, ਪਰ ਨਾਵਲ ਸ਼ਬਦ ਦਾ ਪ੍ਰਚਲਨ ਇੱਕ ਇਤਾਲਵੀ ਲੇਖਕ ਬੈਕਸੀਓ ਦੀ ਇੱਕ ਬਿਰਤਾਂਤਿਕ ਰਚਨਾ ਦੇ ਸਿਰੀਕਸ ਤੋਂ ਹੋਇਆ, ਜਿਸ ਦੇ ਅਰਥ ਹਨ ਨਵੀਆਂ ਕਥਾਵਾਂ। ਹਾਂਜੀ, ਕਹਿੰਦੇ ਪੱਛਮ ਵਿੱਚ ਤਾਂ ਗਲਪ ਦਾ ਅਠਾਰ੍ਹਵੀਂ ਸਦੀ ਤੋਂ ਹੀ ਪ੍ਰਚਲਿਤ ਹੋ ਗਈ ਸੀਗੀ, ਪਰ ਨਾਵਲ ਸ਼ਬਦ ਪ੍ਰਚਲਨ ਇੱਕ ਜਿਹੜਾ ਇਤਾਲਵੀ ਲੇਖਕ ਬੈਕਸੀਓ ਸੀਗਾ, ਉਹਦੀ ਬਿਰਤਾਂਤਿਕ ਰਚਨਾ। ਹਾਂਜੀ ਰਾਜੇ, ਅੱਗੇ ਆਪਾਂ ਦੇਖਦੇ ਹਾਂ ਨਾਵਲ ਦਾ ਆਰੰਭ। ਨਾਵਲ ਦਾ ਆਰੰਭ ਕਦੋਂ ਹੋਇਆ? ਸੌਰੀ ਰਾਜੇ, ਇੱਥੇ ਫੇਰ ਟਾਈਪਿੰਗ ਮਿਸਟੇਕ ਹੋਈ ਹੈ, ਰਾਰੇ ਦੀ ਜਗ੍ਹਾ ਲੱਲਾ ਕਰ ਲਿਓ ਤੁਸੀਂ। ਹਾਂਜੀ, ਨਾਵਲ ਸਾਹਿਤ ਰੂਪ ਦਾ ਆਰੰਭ ਜੌਨ ਬੁਨੀਅਨ ਦੀ ਇੱਕ ਰਚਨਾ ਪਿਲਗ੍ਰਿਮਸ ਪ੍ਰੋਗਰੈਸ, ਜਿਹੜੀ ਸੋਲਾਂ ਸੌ ਅਠੱਤਰ ਈਸਵੀ ਵਿੱਚ ਰਚੀ ਗਈ ਹੈ, ਉਹਦੇ ਨਾਲ ਹੋਇਆ ਮੰਨਿਆ ਜਾਂਦਾ। ਠੀਕ ਹੈ ਰਾਜੇ, ਕਿਹਦੀ ਰਚਨਾ ਨਾਲ? ਜੌਨ ਬੁਨੀਅਨ ਦੀ ਰਚਨਾ ਨਾਲ। ਫਿਰ ਕੀ ਹੈ, ਡੈਫੋ ਦੇ ਨਾਵਲ ਸਤਾਰਾਂ ਸੌ ਉੱਨੀ ਈਸਵੀ ਵਿੱਚ ਲਿਖਿਆ ਜਿਹੜਾ ਉਹਨੇ, ਸਾਰੀ ਪ੍ਰਕਾਸ਼ ਹੋਇਆ। ਇਸ ਨਾਲ ਸਾਹਿਤ ਰੂਪ ਨੇ ਆਪਣੀ ਵਿਸ਼ੇਸ਼ ਪਹਿਚਾਣ ਬਣਾਈ। ਮਤਲਬ ਉਹਦਾ ਆਰੰਭ ਹੋਇਆ ਜੌਨ ਬੁਨੀਅਨ ਦੀ ਰਚਨਾ ਨਾਲ ਤੇ ਪਹਿਚਾਣ ਬਣਾਈ ਉਹਨੇ ਡੈਫੋ ਦੇ ਨਾਵਲ ਨਾਲ। ਠੀਕ ਹੈ ਰਾਜੇ, ਬੁਨੀਅਨ ਦੀ ਰਚਨਾ ਨਾਵਲ ਦੀ ਬਜਾਏ ਇੱਕ ਦ੍ਰਿਸ਼ਟਾਂਤ ਕਥਾ ਵਧੇਰੇ ਹੈ ਤੇ ਅਦਭੁਤ ਘਟਨਾਵਾਂ ਨਾਲ ਭਰੀ ਹੋਈ ਹੈ। ਠੀਕ ਹੈ, ਮਤਲਬ ਕਿ ਉਹਦੀਆਂ ਰਚਨਾ ਵਿੱਚ ਜ਼ਿਆਦਾ ਅਦਭੁਤ ਘਟਨਾਵਾਂ ਹੀ ਭਰੀਆਂ ਹੋਈਆਂ। ਠੀਕ ਹੈ ਰਾਜੇ, ਮਤਲਬ ਕਲਪਿਤ ਨਹੀਂ ਲੱਗਦੀ ਹੈ। ਨਾਵਲ ਦੇ ਪ੍ਰਚਲਿਤ ਹੋਣ ਪਿੱਛੋਂ ਛਾਪੇਖਾਨੇ ਦੀ ਕਾਢ ਦਾ ਵੱਡਾ ਯੋਗਦਾਨ ਹੈ। ਠੀਕ ਹੈ ਰਾਜੇ, ਨਾਵਲ ਜੇ ਦਾ ਪ੍ਰਚਲਿਤ ਹੋਣ ਪਿੱਛੇ ਕੀ ਹੈ? ਛਾਪੇਖਾਨੇ ਦੀ ਕਾਢ ਦਾ ਵੱਡਾ ਯੋਗਦਾਨ ਹੈ। ਠੀਕ ਹੈ ਰਾਜੇ, ਇੰਗਲੈਂਡ ਵਿੱਚ ਪਹਿਲਾ ਛਾਪਾਖਾਨਾ ਕੈਕਸਨ ਨੇ ਸੋਲਾਂ ਚੌਦਾਂ ਸੌ ਛਿਹੱਤਰ ਈਸਵੀ ਵਿੱਚ ਲਵਾਇਆ ਸੀ। ਠੀਕ ਹੈ ਰਾਜੇ, ਪਹਿਲਾ ਇੰਗਲੈਂਡ ਦੇ ਵਿੱਚ ਪਹਿਲਾ ਲਵਾਇਆ ਕਿੰਨੇ ਈਅਰ 'ਚ? ਚੌਦਾਂ ਸੌ ਛਿਹੱਤਰ ਈਸਵੀ ਵਿੱਚ। ਕਿਹਨੇ? ਕੈਕਸਨ ਨੇ। ਭਾਰਤ ਵਿੱਚ ਛਾਪੇਖਾਨੇ ਉੱਨੀਵੀਂ ਸਦੀ ਦੇ ਮੁੱਢਲੇ ਦਹਾਕਿਆਂ ਵਿੱਚ ਸਥਾਪਿਤ ਹੋਏ। ਹਾਂਜੀ ਰਾਜੇ, ਭਾਰਤ ਵਿੱਚ ਉੱਨੀਵੀਂ ਸਦੀ ਦੇ ਮੁੱਢਲੇ ਦਹਾਕਿਆਂ ਵਿੱਚ ਸਥਾਪਿਤ ਹੋਣ ਲੱਗ ਪਏ ਸੀ। ਇਹ ਛਾਪੇਖਾਨੇ ਈਸਾਈ ਮਿਸ਼ਨਰੀਆਂ ਦੀ ਦੇਣ ਆ, ਮਤਲਬ ਕਿ ਈਸਾਈ ਮਿਸ਼ਨਰੀਆਂ ਦੀ ਦੇਣ। ਈਸਾਈ ਮਿਸ਼ਨਰੀਆਂ ਦੀ ਦੇਣ ਕਿਉਂ ਆ ਰਾਜੇ? ਕਿਉਂਕਿ ਉਹਨਾਂ ਨੇ ਈਸਾਈ ਮਤ ਦਾ ਪ੍ਰਚਾਰ ਕਰਨਾ ਸੀ, ਇਹਦੇ ਵਾਸਤੇ ਲੋਕ ਛਾਪੇਖਾਨੇ ਨੂੰ ਭਾਰਤ ਵਿੱਚ ਲੈ ਕੇ ਆਏ ਸੀ। ਠੀਕ ਹੈ ਰਾਜੇ, ਉਹਨਾਂ ਨੇ ਆਪਦੇ ਮਤਲਬ ਈਸਾਈ ਮਤ ਦਾ ਪ੍ਰਚਾਰ ਕਰਨਾ ਸੀ, ਇਸ ਲਈ ਛਾਪੇਖਾਨੇ ਨੂੰ ਭਾਰਤ ਲੈ ਕੇ ਆਏ ਸੀ ਉਹ। ਪੰਜਾਬ ਵਿੱਚ ਅਜਿਹਾ ਛਾਪਾਖਾਨਾ ਅਠਾਰਾਂ ਸੌ ਚੌਂਤੀ ਈਸਵੀ ਵਿੱਚ ਲੁਧਿਆਣਾ ਵਿਖੇ ਸਥਾਪਿਤ ਹੋਇਆ। ਠੀਕ ਹੈ ਰਾਜੇ, ਪਹਿਲਾਂ ਕਿੱਥੇ ਹੋਇਆ? ਇੰਗਲੈਂਡ ਦੇ ਵਿੱਚ। ਫਿਰ ਉਹਨਾਂ ਨੇ ਪੰਜਾਬ ਵਿੱਚ ਛਾਪਾਖਾਨਾ ਲਵਾਇਆ ਅਠਾਰਾਂ ਸੌ ਚੌਂਤੀ ਈਸਵੀ ਵਿੱਚ, ਲੁਧਿਆਣਾ ਵਿਖੇ ਸਥਾਪਿਤ ਹੋਇਆ। ਜੋ ਜਿਹੜੇ ਨਾਵਲ ਵਰਗੇ ਵਾਰਤਕ ਰੂਪ ਆ, ਇਹਦੇ ਤੋਂ ਮਗਰੋਂ ਹੀ ਛਪਣੇ ਸ਼ੁਰੂ ਹੋ ਰਚਨੇ ਜਾਣੇ ਸੰਭਵ ਹੋਏ। ਠੀਕ ਹੈ, ਜਦੋਂ ਛਾਪਾਖਾਨਾ ਲੱਗਿਆ ਰਾਜੇ, ਫੇਰ ਹੀ ਨਾਵਲ ਛਪਣੇ ਜਾਂ ਰਚਨੇ ਸ਼ੁਰੂ ਹੋਏ। ਠੀਕ ਹੈ ਰਾਜੇ, ਪੰਜਾਬੀ ਭਾਸ਼ਾ ਵਿੱਚ ਛਾਪਿਆ ਪਹਿਲਾ ਨਾਵਲ ਜੌਨ ਬੁਨੀਅਨ ਦੀ ਰਚਨਾ ਪਿਲਗ੍ਰਿਮਸ ਪ੍ਰੋਗਰੈਸ ਦਾ ਅਨੁਵਾਦ ਯਸਾਈ ਮੁਸਾਫਰ ਦੀ ਯਾਤਰਾ ਹੈ। ਠੀਕ ਹੈ ਰਾਜੇ, ਜਿਹੜਾ ਪੰਜਾਬੀ ਭਾਸ਼ਾ ਵਿੱਚ ਪਹਿਲਾ ਨਾਵਲ ਛਪਿਆ, ਜਿਹੜਾ ਜੌਨ ਬੁਨੀਅਨ ਦੀ ਰਚਨਾ ਸੀਗੀ, ਉਹਨੂੰ ਅਨੁਵਾਦ ਕਰਕੇ ਛਾਪਿਆ ਗਿਆ ਸੀ, ਉਹਦਾ ਨਾਮ ਰੱਖਿਆ ਗਿਆ ਸੀ ਯਸੂਈ ਮੁਸਾਫਰ ਦੀ ਯਾਤਰਾ। ਠੀਕ ਹੈ, ਜੋ ਪਹਿਲੀ ਵਾਰ ਅਠਾਰਾਂ ਸੌ ਉਣਾਹਠ ਈਸਵੀ ਵਿੱਚ।
ਹਾਂਜੀ ਰਾਜੇ, ਜੋ ਅਠਾਰਾਂ ਸੌ ਉਨਾਹਠ ਈਸਵੀ ਵਿੱਚ ਪ੍ਰਕਾਸ਼ਿਤ ਹੋਈ, ਠੀਕ ਹੈ। ਇਸ ਤੋਂ ਤੁਰੰਤ ਦੂਜਾ ਨਾਵਲ ਯੋਤਰੂ ਯਾਦਾ, ਮਤਲਬ ਯੋਧੇ ਦਾ ਉਦੋਂ ਹੋਣਾ ਉਦੇ ਹੋਣਾ, ਠੀਕ ਹੈ, ਅਠਾਰਾਂ ਸੌ ਬਿਆਸੀ ਈਸਵੀ ਵਿੱਚ ਛਪਿਆ। ਦੋਵੇਂ ਨਾਵਲ ਈਸਾਈ ਮਿਸ਼ਨਰੀਆਂ ਵੱਲੋਂ ਲੁਧਿਆਣਾ ਦੇ ਮਿਸ਼ਨ ਪ੍ਰੈਸ ਵਿੱਚ ਹੀ ਛਾਪੇ ਗਏ, ਠੀਕ ਹੈ। ਜਿਹੜਾ ਲੁਧਿਆਣੇ ਵਿੱਚ ਈਸਾਈ ਮਿਸ਼ਨਰੀਆਂ ਨੇ ਛਾਪਾਖਾਨਾ ਲਾਇਆ ਸੀ, ਦੋਨੇ ਨਾਵਲ ਉੱਥੇ ਹੀ ਛਾਪੇ ਗਏ। ਹਾਂਜੀ, ਅੱਗੇ ਡਾਕਟਰ ਰਤਨ ਸਿੰਘ ਜੱਗੀ ਦਾ ਕੀ ਕਹਿਣਾ ਨਾਵਲ ਨੂੰ ਲੈ ਕੇ? ਨਾਵਲ ਉਹ ਸਾਹਿਤਕ ਰੂਪ ਹੈ ਜਿਸ ਵਿੱਚ ਮਾਨਵ ਜੀਵਨ ਦੇ ਵੱਖ-ਵੱਖ ਪੱਖਾਂ ਦਾ ਕਲਪਨਾਮਈ ਯਥਾਰਥ ਚਿਤਰਨ ਹੁੰਦਾ ਹੈ। ਮਤਲਬ ਕਿ ਉਹ ਰਚਨਾ ਨੂੰ ਇਸ ਤਰ੍ਹਾਂ ਪੇਸ਼ ਕਰਦੇ ਜਿਹਦੇ ਵਿੱਚ ਇੱਕ ਕਲਪਨਾਮਈ ਜਿਹੀ ਬਣ ਜਾਵੇ, ਵੀ ਆਪਣੇ ਜਦੋਂ ਪੜ੍ਹੀਏ ਆਪਣੇ ਦਿਮਾਗ ਵਿੱਚ ਇੱਕ ਤਸਵੀਰ ਬਣ ਜੇ, ਇੱਕ ਕਲਪਨਾ ਬਣ ਜੇ ਵੀ ਹਾਂ, ਇੱਦਾਂ ਹੋਇਆ ਹੋਊਗਾ, ਠੀਕ ਹੈ ਰਾਜੇ। ਉਸ ਤੋਂ ਅੱਗੇ ਗਲਵ ਬਾਕਸ ਦਾ ਕਹਿਣਾ ਹੈਗਾ, ਫਾਕਸ ਦਾ ਕਹਿਣਾ ਹੈ ਕਿ ਨਾਵਲ ਕਲਪਨਾ ਪ੍ਰਧਾਨ ਗੱਦ ਨਹੀਂ ਹੁੰਦਾ। ਉਹ ਕੀ ਕਹਿੰਦੇ? ਕਲਪਨਾ ਪ੍ਰਧਾਨ ਗੱਦ ਨਹੀਂ ਹੈ, ਸਗੋਂ ਮਾਨਵ ਜੀਵਨ ਦਾ ਗੱਦ ਹੈ। ਹਾਂਜੀ, ਉਹੀ ਕਹਿਣਾ ਉਹਨਾਂ ਦੀ ਸਿਰਫ ਕਲਪਨਾ ਨਹੀਂ ਹੋਣੀ ਚਾਹੀਦੀ, ਇਹਦੇ ਵਿੱਚ ਮਾਨਵ ਜੀਵਨ ਦਾ ਵੀ ਗੱਦ ਹੋਣਾ ਚਾਹੀਦਾ, ਠੀਕ ਹੈ। ਉਹ ਪਹਿਲੀ ਕਲਾ ਹੈ ਜਿਸ ਵਿੱਚ ਸੰਪੂਰਨ ਮਾਨਵ ਨੂੰ ਸਮੋ ਅਤੇ ਉਸ ਨੂੰ ਪ੍ਰਗਟਾਉਣ ਦਾ ਯਤਨ ਕੀਤਾ ਜਾਂਦਾ ਹੈ। ਹਾਂਜੀ, ਉਹ ਕਹਿੰਦੇ ਨਾਵਲ ਉਹ ਪਹਿਲੀ ਸੰਪੂਰਨ ਰਚਨਾ ਜਿਹਦੇ ਵਿੱਚ ਮਾਨਵ ਨੂੰ ਸਮੋ ਅਤੇ ਉਸਨੂੰ ਪ੍ਰਗਟਾਉਣ ਦਾ ਯਤਨ ਕੀਤਾ ਗਿਆ ਹੈ, ਠੀਕ ਹੈ ਰਾਜੇ। ਭਾਈ ਵੀਰ ਸਿੰਘ ਜੀ ਦਾ ਪਹਿਲਾ ਮੌਲਿਕ ਨਾਵਲ ਕਿਹੜਾ ਸੀ? ਸੁੰਦਰੀ ਨਾਵਲ ਹੈ, ਠੀਕ ਹੈ ਰਾਜੇ। ਹੁਣ ਆਪਾਂ ਪੜਾਂਗੇ ਮੌਲ ਨਾਵਲ ਦੇ ਤੱਤ, ਠੀਕ ਹੈ। ਪਹਿਲਾ ਵਿਸ਼ਾ। ਕਿਸੇ ਵਸ ਰਚਨਾ ਵਿੱਚ ਪ੍ਰਗਟਾਈ ਗਈ ਵਿਚਾਰਧਾਰਾ, ਸਮੱਸਿਆ ਜਾਂ ਸਿਧਾਂਤ ਨੂੰ ਉਸ ਦਾ ਵਿਸ਼ਾ। ਹਾਂਜੀ ਰਾਜੇ, ਦਾ ਵਿਸ਼ਾ ਕੀ ਹੈ? ਕਿਸੇ ਰਚਨਾ ਵਿੱਚ ਪ੍ਰਗਟਾਈ ਗਈ ਵਿਚਾਰਧਾਰਾ ਜਾਂ ਸਮੱਸਿਆ ਜਾਂ ਸਿਧਾਂਤ ਨੂੰ ਉਸਦਾ ਵਿਸ਼ਾ ਆਖਦੇ ਨੇ। ਹਾਂਜੀ, ਜਿਹੜੀ ਰਚਨਾ ਵਿੱਚ ਪ੍ਰਗਟਾਈ ਜਾਂਦੀ ਹੈ ਸਮੱਸਿਆ ਜਾਂ ਸਿਧਾਂਤ ਨੂੰ ਵਿਸ਼ਾ ਕਿਹਾ ਜਾਂਦਾ ਹੈ। ਵਿਸ਼ਾ ਉਹ ਕੇਂਦਰੂ ਬਿੰਦੂ ਹੁੰਦਾ ਹੈ, ਕੇਂਦਰੀ ਬਿੰਦੂ ਹੁੰਦਾ ਹੈ ਜਿੱਥੇ ਸਾਰੀਆਂ ਕਿਰਨਾਂ ਫੋਕਸ ਹੋ ਕੇ ਪੈਂਦੀਆਂ ਨੇ। ਹਾਂਜੀ ਰਾਜੇ, ਮਤਲਬ ਕਿ ਇੱਕ ਚੀਜ਼ 'ਤੇ ਹੀ ਫੋਕਸ ਕਰਨਾ। ਨਾਵਲ ਵਿੱਚ ਇੱਕ ਤੋਂ ਵਧੀਆ ਵਿਸ਼ੇ ਹੋ ਸਕਦੇ ਹਨ। ਹਾਂਜੀ, ਉਹ ਕਹਿੰਦੇ ਨਾਵਲ 'ਚ ਇੱਕ ਤੋਂ ਵੱਧ ਵਿਸ਼ੇ ਹੁੰਦੇ ਆ, ਠੀਕ ਹੈ। ਇੱਕ ਵਿਸ਼ਾ, ਬਾਕੀ ਉਪ ਵਿਸ਼ੇ, ਪਰ ਜ਼ਰੂਰੀ ਗੱਲ ਇਹ ਕਿ ਉਪ ਵਿਸ਼ੇ ਮੁੱਖ ਵਿਸ਼ੇ ਨਾਲ ਸੰਬੰਧਿਤ ਹੋਣੇ ਚਾਹੀਦੇ ਹਨ। ਹਾਂਜੀ ਰਾਜੇ, ਉਹ ਕਹਿੰਦੇ ਕਿ ਇਹਦੇ ਵਿੱਚ ਨਾਵਲ ਵਿੱਚ ਵੀ ਬਹੁਤ ਸਾਰੇ ਵਿਸ਼ੇ ਹੁੰਦੇ ਆ, ਪਰ ਉਹਨਾਂ ਵਿੱਚ ਇੱਕ ਜਿਹੜਾ ਹੁੰਦਾ ਮੁੱਖ ਵਿਸ਼ਾ ਹੁੰਦਾ, ਪਰ ਬਾਕੀ ਉਪ ਵਿਸ਼ੇ ਹੁੰਦੇ ਹਨ, ਠੀਕ ਆ। ਜਿਹੜੇ ਉਪ ਵਿਸ਼ੇ ਹੁੰਦੇ ਆ ਰਾਜੇ, ਉਹ ਜਿਹੜਾ ਮੇਨ ਵਿਸ਼ਾ ਹੁੰਦਾ ਉਹਦੇ ਨਾਲ ਸੰਬੰਧਿਤ ਹੋਣੇ ਚਾਹੀਦੇ। ਇਹ ਨਹੀਂ ਵੀ ਪਹਿਲਾ ਵਿਸ਼ਾ ਕੋਈ ਹੋਰ ਆ, ਬਾਅਦ 'ਚ ਕੋਈ ਹੋਰ ਵਿਸ਼ਾ ਵਿਸ਼ਾ ਲੈ ਲਿਆ, ਇੱਦਾਂ ਨਹੀਂ ਹੋਣਾ ਚਾਹੀਦਾ। ਮਤਲਬ ਇੱਕ ਹੀ ਵਿਸ਼ਾ ਹੋਣਾ ਚਾਹੀਦਾ। ਹਾਂਜੀ ਰਾਜੇ, ਅਗਲਾ ਕੀ ਹੈ? ਪਲਾਟ, ਕਥਾਨਕ ਤੇ ਗੋਦ। ਹਾਂਜੀ, ਕਹਾਣੀ ਨੂੰ ਘਟਨਾਵਾਂ ਦੀ ਵਿਸ਼ੇਸ਼ ਤਰਤੀਬ ਵਿੱਚ ਪੇਸ਼ ਕਰਨ ਦਾ ਨਾਮ ਹੀ ਪਲਾਟ ਜਾਂ ਗੋਦ ਜਾਂ ਕਥਾਨਕ ਹੈ, ਠੀਕ ਹੈ ਰਾਜੇ।
ਪਾਤਰ ਚਿਤਰਨ ਜਾਂ ਚਿੱਤਰ ਚਿਤਰਨ, ਠੀਕ ਹੈ, ਨਾਵਲ ਜੀਵਨ ਨਾਲ ਸੰਬੰਧਿਤ ਹੈ। ਇਹ ਵੀ ਨਾਵਲ ਜੀਵਨ ਨਾਲ ਸੰਬੰਧਿਤ ਹੈ। ਇਸ ਲਈ ਜ਼ਰੂਰੀ ਹੈ ਕਿ ਨਾਵਲ ਦੇ ਸਾਰੇ ਪਾਤਰ ਸਜੀਵ ਹੋਣ ਤੇ ਸੁਭਾਵਿਕ ਹੋਣ, ਉਹਨਾਂ ਦਾ ਚਰਿੱਤਰਨ ਸਹਿਜ ਢੰਗ ਨਾਲ ਹੋਵੇ। ਹਾਂਜੀ ਰਾਜੇ, ਇਹਦੇ ਵਿੱਚ ਸਜੀਵ ਹੋਣ ਤੋਂ ਭਾਵ ਵੀ ਉਹ ਜਦੋਂ ਵੀ ਆਪਾਂ ਰਚਨਾ ਨੂੰ ਪੜ੍ਹੀਏ, ਉਹ ਇੱਦਾਂ ਲੱਗਣਾ ਕਿ ਉਹ ਜਿੰਦਾ ਪਾਤਰ ਹੈ, ਮਤਲਬ ਕਿ ਜਿਵੇਂ ਉਹ ਰੀਅਲ ਦੇ ਵਿੱਚ ਹੀ ਹੋ ਰਿਹਾ, ਠੀਕ ਹੈ। ਇੱਦਾਂ ਦਾ ਚਿੱਤਰ ਚਿਤਰਨ ਹੋਣਾ ਚਾਹੀਦਾ ਹੈ ਨਾਵਲ ਦਾ। ਨਾਵਲ ਦੇ ਪਾਤਰਾਂ ਦੇ ਵਿਅਕਤੀਤਵ ਦੇ ਦੋ ਪੱਖ ਹੁੰਦੇ ਨੇ, ਇੱਕ ਅੰਦਰਲਾ ਤੇ ਇੱਕ ਬਾਹਰਲਾ। ਇਹਦੇ ਮਤਲਬ ਕਿ ਨਾਵਲ ਦੇ ਪਾਤਰ ਹੁੰਦੇ ਆ ਜਿਹੜੇ, ਉਹਨਾਂ ਦੇ ਦੋ ਪੱਖ ਹੁੰਦੇ ਆ, ਇੱਕ ਬਾਹਰਲਾ ਤੇ ਇੱਕ ਅੰਦਰਲਾ। ਹਾਂਜੀ ਰਾਜੇ, ਬਾਹਰਲੇ ਪੱਖ ਵਿੱਚ ਉਹ ਕੀ ਸ਼ੋਅ ਕਰਦੇ? ਉਹਦੇ ਵਿੱਚ ਉਹਨਾਂ ਦਾ ਆਕਾਰ, ਪ੍ਰਕਾਰ, ਰੂਪ, ਰੰਗ, ਬੋਲ ਚਾਲ, ਵਸਤਰ ਆਦਿ ਆਉਂਦੇ ਆ, ਠੀਕ ਹੈ, ਜਿਹਦੇ ਵਿੱਚ ਮਤਲਬ ਕਿ ਉਹਨਾਂ ਦੀ ਬਾਹਰਲੀ ਦਿੱਖ ਨੂੰ ਦਿਖਾਇਆ ਜਾਂਦਾ ਵੀ ਬਾਹਰੋਂ ਕਿੱਦੀ ਉਹਨਾਂ ਕਿੱਦਾਂ ਦੀ ਉਹਨਾਂ ਦੀ ਪਰਸਨੈਲਿਟੀ ਹੈ, ਠੀਕ ਹੈ ਰਾਜੇ। ਉਸ ਤੋਂ ਬਾਅਦ ਵਿਅਕਤੀਤਵ ਦੇ ਪੱਖ ਨੂੰ ਚਰਿੱਤਰਨ ਵਰਤਾਂਤਿਕ ਸ਼ੈਲੀ ਦੀ ਵਰਤੋਂ ਕਰਦਾ ਹੈ, ਠੀਕ ਹੈ ਰਾਜੇ। ਅੰਦਰਲੇ ਵਿਅਕਤੀਤਵ ਨੂੰ ਚਿੱਤਰਨ ਲਈ ਲੇਖਕ ਦੋ ਤਰੀਕੇ ਵਰਤਦਾ। ਜਿਹੜਾ ਅੰਦਰਲਾ ਵਿਅਕਤੀਤਵ ਆ, ਉਹਨੂੰ ਪਰਖਣ ਲਈ ਦੋ ਤਰੀਕੇ ਵਰਤਦਾ। ਪਹਿਲੇ ਵਿੱਚ ਆ ਗਈ ਬਾਹਰਲੀ ਪਰਸਨੈਲਿਟੀ, ਹੁਣ ਅੰਦਰਲੀ ਵੇਖਦੇ ਆ, ਠੀਕ ਹੈ ਰਾਜੇ। ਉਹਦੇ ਲਈ ਵੀ ਉਹ ਦੋ ਤਰੀਕੇ ਵਰਤਦਾ, ਪ੍ਰਤੱਖ ਢੰਗ ਜਾਂ ਅਪ੍ਰਤੱਖ ਢੰਗ। ਪ੍ਰਤੱਖ ਢੰਗ ਵਿੱਚ ਲੇਖਕ ਪਾਤਰ ਦੀਆਂ ਚਰਿੱਤਰ ਸੰਬੰਧੀ ਵਿਸ਼ੇਸ਼ਤਾਵਾਂ, ਉਸਦੇ ਭਾਵਾਂ ਵਿਚਾਰਾਂ ਬਾਰੇ ਖੁਦ ਦੱਸਦਾ, ਠੀਕ ਹੈ। ਜਿਹੜਾ ਪ੍ਰਤੱਖ ਢੰਗ ਉਹਦੇ ਵਿੱਚ ਮਤਲਬ ਜਿਹੜਾ ਪ੍ਰਤੱਖ ਢੰਗ ਆ, ਹੈ ਨਾ, ਉਹਦੇ ਵਿੱਚ ਕੀ ਆ, ਲੇਖਕ ਪਾਤਰਾਂ ਦੀਆਂ ਵਿਸ਼ੇਸ਼ਤਾਵਾਂ ਦੱਸਦਾ ਜੀ, ਉਹਦੇ ਭਾਵਾਂ ਬਾਰੇ, ਵਿਚਾਰਾਂ ਬਾਰੇ ਖੁਦ ਦੱਸਦਾ ਉਹ। ਅਤੇ ਅਪ੍ਰਤੱਖ ਢੰਗ ਵਿੱਚ ਲੇਖਕ ਇੱਕ ਪਾਸੇ ਰਹਿ ਜਾਂਦਾ ਹੈ, ਠੀਕ ਹੈ ਰਾਜੇ। ਮਤਲਬ ਉਹਦੇ ਵਿੱਚ ਉਹ ਕੁਛ ਨਹੀਂ ਕਹਿੰਦਾ, ਉਹ ਇੱਕ ਸਾਈਡ 'ਤੇ ਹੋ ਜਾਂਦਾ ਹੈ। ਪਾਤਰ ਕੀ ਹੈ, ਦੋ ਪ੍ਰਕਾਰ ਦੇ ਹੁੰਦੇ ਆ ਰਾਜੇ, ਗੋਲ ਪਾਤਰ, ਸੌਰੀ ਰਾਜੇ, ਗੋਲ ਪਾਤਰ ਤੇ ਚਪਟੇ ਪਾਤਰ। ਹਾਂਜੀ ਰਾਜੇ, ਸੌਰੀ ਰਾਜੇ, ਮਾਫ ਕਰਨਾ, ਕਲਿੱਕ ਹੋ ਗਿਆ ਸੀ। ਹਾਂ, ਗੋਲ ਤੇ ਚਪਟੇ ਪਾਤਰ। ਹਾਂਜੀ, ਆਰੰਭ ਤੋਂ ਲੈ ਕੇ ਅੰਤ ਤੱਕ ਚੱਲਦੇ ਰਹਿਣ ਵਾਲੇ ਕਿਹੜੇ ਹੁੰਦੇ ਆ? ਚਪਟੇ ਪਾਤਰ। ਜਿਹੜੇ ਮਤਲਬ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਰਹਿਣ, ਉਹ ਹੁੰਦੇ ਆ ਚਪਟੇ ਪਾਤਰ। ਜਿਹੜੇ ਬਦਲਦੇ ਰਹਿੰਦੇ ਆ, ਉਹ ਹੁੰਦੇ ਆ ਗੋਲ ਪਾਤਰ, ਠੀਕ ਹੈ ਰਾਜੇ। ਇੱਥੋਂ ਤਾਈਂ ਸਮਝ ਆ ਗਿਆ ਸਾਰਿਆਂ ਨੂੰ? ਜੇ ਕੁਛ ਨਾ ਸਮਝ ਆਇਆ ਹੋਏ ਰਾਜੇ, ਕਮੈਂਟ ਕਰਕੇ ਪੁੱਛ ਲਿਓ। ਹਾਂਜੀ ਰਾਜੇ, ਜੇ ਕੋਈ ਵੀ ਸਮਝ ਨਹੀਂ ਲੱਗਦੀ, ਤੁਸੀਂ ਮੈਨੂੰ ਕਮੈਂਟ ਵਿੱਚ ਦੱਸ ਸਕਦੇ ਹੋ, ਆਪਾਂ ਹੋਰ ਵੀ ਜ਼ਿਆਦਾ ਬੈਟਰ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਤੁਸੀਂ ਕਮੈਂਟ ਕਰਿਆ ਕਰੋ ਰਾਜੇ, ਤੁਸੀਂ ਲਾਈਕ ਸ਼ੇਅਰ ਕਰਿਆ ਕਰੋ ਆਪਣੀ ਵੀਡੀਓ ਨੂੰ, ਤੁਹਾਨੂੰ ਇਸ ਤੋਂ ਵੀ ਵਧੀਆ ਸਾਰੇ ਨੋਟਸ ਕਰਵਾਵਾਂਗੇ। ਅੱਜ ਆਪਾਂ ਨਾਵਲ ਬਾਰੇ ਪੜ੍ਹਿਆ, ਉਸ ਤੋਂ ਅੱਗੇ ਆਪਾਂ ਪੜ੍ਹਾਂਗੇ ਨਾਵਲਕਾਰਾਂ ਬਾਰੇ, ਠੀਕ ਹੈ। ਜਿਹੜੇ ਜਿਹੜੇ ਆਪਣੇ ਸਿਲੇਬਸ ਵਿੱਚ ਨਾਵਲਕਾਰ ਆ, ਉਹਨਾਂ ਦੀ ਡਿਟੇਲ ਕਰਾਵਾਂਗੇ। ਹਾਂਜੀ, ਹੁਣ ਆਪਾਂ ਅੱਗੇ ਪੜ੍ਹਦੇ ਹਾਂ ਵਾਰਤਾਲਾਪ ਜਾਂ ਸੰਵਾਦ। ਹਾਂਜੀ ਰਾਜੇ, ਵਾਰਤਾਲਾਪ ਜਾਂ ਸੰਵਾਦ ਕੀ ਹੈ? ਨਾਵਲ ਦੇ ਪਾਤਰਾਂ ਵਿੱਚ ਜੋ ਵੀ ਆਪਣੀ ਗੱਲਬਾਤ ਹੁੰਦੀ ਹੈ, ਉਸਨੂੰ ਵਾਰਤਾਲਾਪ ਸੰਵਾਦ ਦਾ ਨਾਂ ਦਿੱਤਾ ਜਾਂਦਾ ਹੈ, ਠੀਕ ਹੈ ਰਾਜੇ। ਜਿਹੜੀ ਮਤਲਬ ਇੱਕ ਦੂਜੇ ਨਾਲ ਗੱਲ ਕਰਦੇ ਆ, ਉਹਨੂੰ ਵਾਰਤਾਲਾਪ ਕਿਹਾ ਜਾਂਦਾ ਹੈ। ਇਸ ਦੇ ਦੋ ਮੁੱਖ ਕਰਤੱਵ ਹਨ। ਪਹਿਲਾ ਕੀ ਹੈ? ਇਹ ਕਥਾ ਵਸਤੂ ਨੂੰ ਵਿਸਤਾਰ ਦਿੰਦਾ ਹੈ। ਇਸ ਨਾਲ ਨਾਵਲ ਵਿੱਚ ਸੰਜੀਵਤਾ ਅਤੇ ਨਾਟਕੀਅਤ ਆਉਂਦੀ ਹੈ, ਠੀਕ ਹੈ। ਇਹ ਕੀ ਹੈ? ਵਿਸਤਾਰ ਦਿੰਦਾ, ਇਹਦੇ ਨਾਲ ਨਾਵਲ ਵਿੱਚ ਸੰਜੀਵਤਾ ਅਤੇ ਨਾਟਕੀਅਤਾ ਆਉਂਦੀ ਹੈ, ਠੀਕ ਹੈ ਰਾਜੇ। ਦੂਸਰਾ ਕੀ ਹੈ? ਇਸ ਵਿੱਚ ਚਰਿੱਤਰ ਚਿੱਤਰਨ ਵਿੱਚ ਸਹਾਇਤਾ ਮਿਲਦੀ ਹੈ, ਮਤਲਬ ਉਹਨਾਂ ਦੇ ਚਰਿੱਤਰ ਨੂੰ ਚਿਤਾਰਨ ਵਿੱਚ ਸਹਾਇਤਾ ਮਿਲਦੀ ਹੈ। ਆਪਣੇ ਬਾਰੇ ਅਤੇ ਹੋਰਨਾਂ ਬਾਰੇ ਕਹਿਣ ਦੀ ਬਿਰਤੀ ਮਨੁੱਖ ਦੇ ਜਨਮ ਤੋਂ ਹੀ ਵਿਕਸਿਤ ਹੋ ਜਾਂਦੀ ਹੈ। ਇਸ ਨਾਲ ਪਾਤਰ ਨਾ ਕੇਵਲ ਚਰਿੱਤਰ ਨੂੰ ਹੀ ਉਘਾੜਦਾ ਹੈ, ਸਗੋਂ ਉਹਨਾਂ ਦੇ ਚਰਿੱਤਰ ਉੱਤੇ ਪ੍ਰਕਾਸ਼ ਵੀ ਪਾਉਂਦਾ ਹੈ, ਠੀਕ ਹੈ ਰਾਜੇ। ਅਗਲਾ ਆਪਣਾ ਕੀ ਤੱਤ ਆਪਣਾ? ਦੇਸ਼ ਕਾਲ ਜਾਂ ਵਾਤਾਵਰਨ, ਠੀਕ ਹੈ। ਇੱਕ ਨਾਵਲ ਦੀ ਕਥਾ ਵਸਤੂ ਕਿਸੇ ਖਾਸ ਕਾਲ, ਦੇਸ਼ ਜਾਂ ਵਾਤਾਵਰਨ ਵਿੱਚ ਘਟਿਤ ਹੁੰਦੀ ਹੈ। ਨਾਵਲ ਦੀ ਜਿਹੜੀ ਕਥਾ ਵਸਤੂ ਕਿਸੇ ਖਾਸ ਦੇਸ਼, ਕਾਲ ਜਾਂ ਵਾਤਾਵਰਨ ਵਿੱਚ ਘਟਿਤ ਹੁੰਦੀ ਹੈ, ਮਤਲਬ ਜਿਹੋ ਜਿਹੇ ਵਾਤਾਵਰਨ ਵਿੱਚ ਬਣਿਆ ਹੁੰਦਾ, ਉਹ ਨਾਵਲ ਦਾ ਕਥਾ ਵਸਤੂ ਹੁੰਦਾ, ਠੀਕ ਹੈ। ਹਾਂਜੀ ਰਾਜੇ, ਵਾਤਾਵਰਨ ਦੇ ਚਰਿੱਤਰਨ ਸਮੇਂ ਦੋ ਪੱਖਾਂ ਦਾ ਧਿਆਨ ਰੱਖਣਾ ਪੈਂਦਾ ਹੈ, ਠੀਕ ਹੈ ਰਾਜੇ। ਇਹਨਾਂ ਵਿੱਚ ਇੱਕ ਦਾ ਸੰਬੰਧ ਭੌਤਿਕ ਵਾਤਾਵਰਨ ਨਾਲ ਅਤੇ ਇਸ ਪ੍ਰਕਿਰਤੀ, ਹਾਂਜੀ, ਇਹਨਾਂ ਦਾ ਭੌਤਿਕ ਵਾਤਾਵਰਨ ਨਾਲ ਸੰਬੰਧ ਹੁੰਦਾ ਪਹਿਲੀ ਦਾ। ਇਸ ਵਿੱਚ ਪ੍ਰਕਿਰਤੀ, ਪਿਛੋਕੜ ਜਾਂ ਆਲੇ ਦੁਆਲੇ ਦੀ ਪ੍ਰਕਿਰਤੀ ਨੂੰ ਦੇਖਿਆ ਜਾਂਦਾ ਹੈ, ਠੀਕ ਹੈ। ਇਹਦੇ ਦੋ ਪੱਖ ਹੁੰਦੇ ਆ, ਇੱਕ ਭੌਤਿਕ ਵਾਤਾਵਰਨ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਪ੍ਰਕਿਰਤੀ ਬਾਰੇ ਗੱਲ ਕੀਤੀ ਜਾਂਦੀ ਹੈ, ਆਲੇ ਦੁਆਲੇ ਦੀ ਪ੍ਰਕਿਰਤੀ ਵੱਲ ਨੂੰ ਦੇਖਿਆ ਜਾ ਸਕਦਾ ਹੈ। ਦੂਜਾ ਪੱਖ ਕੀ ਹੈ ਰਾਜੇ? ਦੂਜੇ ਪੱਖ ਹੈ ਸਮਾਜਿਕ ਵਾਤਾਵਰਨ। ਦੂ ਪਹਿਲਾ ਹੈਗਾ ਭੌਤਿਕ ਵਾਤਾਵਰਨ, ਦੂਸਰਾ ਸਮਾਜਿਕ ਵਾਤਾਵਰਨ। ਇਸ ਵਿੱਚ ਉਸ ਵੇਲੇ ਦੀਆਂ ਰੀਤਾਂ ਰਸਮਾਂ, ਆਚਾਰ ਵਿਹਾਰ ਅਤੇ ਰਹਿਣ ਸਹਿਣ ਨੂੰ ਸ਼ਾਮਿਲ ਕੀਤਾ ਜਾਂਦਾ ਹੈ। ਇਸ ਲਈ ਉਸ ਯੁੱਗ ਦੀ ਤਸਵੀਰ ਸਾਹਮਣੇ ਆਉਂਦੀ ਹੈ, ਠੀਕ ਹੈ ਰਾਜੇ। ਜਿਹੜਾ ਸਮਾਜਿਕ, ਉਹਦੇ ਵਿੱਚ ਉਹਨਾਂ ਦੀਆਂ ਰੀਤਾਂ ਰਸਮਾਂ ਕਿਹੋ ਜਿਹੀਆਂ ਸੀ, ਕਿੱਦਾਂ ਵਿਵਹਾਰ ਕਰਦੇ ਸੀ, ਉਹਨਾਂ ਦਾ ਰਹਿਣ ਸਹਿਣ ਕਿੱਦਾਂ ਸੀ, ਉਹਨੂੰ ਪੇਸ਼ ਕੀਤਾ ਜਾਂਦਾ, ਤਾਂ ਹੀ ਯੁੱਗ ਦੀ ਤਸਵੀਰ ਸਾਹਮਣੇ ਆਉਂਦੀ ਹੈ, ਠੀਕ ਹੈ ਰਾਜੇ। ਅੱਗੇ ਕੀ ਆ? ਸ਼ੈਲੀ ਜਾਂ ਲਿਖਣ ਦਾ ਢੰਗ, ਠੀਕ ਆ। ਵੀ ਸ਼ੈਲੀ ਕੀ ਹੈ ਨਾਵਲ ਦੀ? ਸ਼ੈਲੀ ਅਭਿਵਿਅਕਤੀ ਦਾ ਢੰਗ ਹੈ। ਹਰ ਨਾਵਲਕਾਰ ਦੀ ਸ਼ੈਲੀ ਆਪਣੀ ਨਿਵੇਕਲੀ ਹੁੰਦੀ ਹੈ, ਮਤਲਬ ਹਰ ਨਾਵਲਕਾਰ ਦਾ ਆਪਣਾ ਲਿਖਣ ਦਾ ਢੰਗ ਅਲੱਗ-ਅਲੱਗ ਹੁੰਦਾ ਹੈ, ਠੀਕ ਹੈ ਰਾਜੇ। ਸ਼ੈਲੀ ਦਾ ਸਰਲ, ਰੌਚਕ ਅਤੇ ਸਪਸ਼ਟ ਹੋਣਾ ਬਹੁਤ ਜ਼ਰੂਰੀ ਹੈ। ਉਹ ਕਹਿੰਦੇ ਵੀ ਸਰਲ ਹੋਣੀ ਚਾਹੀਦੀ ਹੈ, ਰੌਚਕ ਹੋਣੀ ਚਾਹੀਦੀ ਹੈ ਅਤੇ ਸਪਸ਼ਟ ਹੋਣੀ ਚਾਹੀਦੀ ਹੈ, ਜੋ ਪਾਠਕ ਬਿਨਾਂ ਕਿਸੇ ਮਾਨਸਿਕ ਤਣਾਅ ਤੋਂ ਗੱਲ ਨੂੰ ਸਮਝ ਸਕੇ। ਹਾਂਜੀ ਰਾਜੇ, ਇਹ ਮਤਲਬ ਕਿ ਸਰਲ ਭਾਸ਼ਾ ਵਿੱਚ ਹੋਣੀ ਚਾਹੀਦੀ ਹੈ, ਇੱਦਾਂ ਨਹੀਂ ਵੀ ਟਫ ਹੋਵੇ, ਹੈ ਨਾ। ਅਤੇ ਹਾਂਜੀ ਰਾਜੇ, ਉਹ ਕਹਿੰਦੇ ਵੀ ਹਰ ਇੱਕ ਦੀ ਅਲੱਗ-ਅਲੱਗ ਸ਼ੈਲੀ ਹੁੰਦੀ ਹੈ ਆਪਣੀ, ਮਤਲਬ ਨਿਵੇਕਲੀ ਹੁੰਦੀ ਹੈ, ਠੀਕ ਹੈ। ਉਹ ਕਹਿੰਦੇ ਵੀ ਇਹ ਸ਼ੈਲੀ ਇੱਦਾਂ ਦੀ ਹੋਣੀ ਚਾਹੀਦੀ ਜਿਹੜਾ ਪਾਠਕ ਬਿਨਾਂ ਕਿਸੇ ਮਾਨਸਿਕ ਤਣਾਅ ਨੂੰ ਗੱਲ ਨੂੰ ਸਮਝ ਸਕੇ। ਹਾਂਜੀ, ਮਤਲਬ ਉਹ ਇੰਨੇ ਔਖੇ ਸ਼ਬਦ ਨਹੀਂ ਹੋਣੇ ਚਾਹੀਦੇ, ਮਤਲਬ ਕਿ ਉਹ ਕੁਝ ਵੀ ਲਿਖੀ ਜਾਵੇ ਪਰ ਪੜ੍ਹਨ ਵਾਲੇ ਨੂੰ ਕੁਛ ਸਮਝ ਨਾ ਆਵੇ, ਇੱਦਾਂ ਦੀ ਸ਼ੈਲੀ ਨਹੀਂ ਹੋਣੀ ਚਾਹੀਦੀ, ਠੀਕ ਹੈ ਰਾਜੇ। ਕਈ ਵਾਰ, ਹਾਂਜੀ, ਆਵੇ ਲਿਖਿਆ ਹੈ ਅੱਗੇ, ਕਈ ਵਾਰ ਨਾਵਲਕਾਰ ਔਖੇ ਔਖੇ ਸ਼ਬਦਾਂ ਦੀ ਵਰਤੋਂ ਕਰਦੇ ਹਨ, ਪਰ ਔਖੇ ਸ਼ਬਦਾਂ ਵਿੱਚ ਅਰੁਚੀ ਪੈਦਾ ਹੁੰਦੀ ਹੈ, ਮਤਲਬ ਫਿਰ ਨਾਵਲ ਪੜ੍ਹਨ ਨੂੰ ਦਿਲ ਨਹੀਂ ਕਰਦਾ, ਕੋਈ ਵੀ ਉਸ ਨਾਵਲ ਨੂੰ ਨਹੀਂ ਪੜ੍ਹਦਾ। ਇਹਦਾ ਉਦੇਸ਼ ਕੀ ਹੁੰਦਾ ਰਾਜੇ ਨਾਵਲ ਦਾ?
ਉਦੇਸ਼। ਸੰਸਾਰ ਵਿੱਚ ਮਨੁੱਖ ਵੱਲੋਂ ਕੀਤਾ ਗਿਆ ਕੋਈ ਵੀ ਕਾਰਜ ਉਦੇਸ਼ ਤੋਂ ਬਿਨਾਂ ਨਹੀਂ ਹੁੰਦਾ, ਠੀਕ ਹੈ ਰਾਜੇ। ਮਤਲਬ ਹਰ ਚੀਜ਼ ਨੂੰ ਆਪਾਂ ਉਦੇਸ਼ ਲੈ ਕੇ ਹੀ ਚੱਲਦੇ ਹਾਂ ਵੀ ਆਹ ਇਸ ਕੰਮ ਵਾਸਤੇ ਆਪਾਂ ਕਰ ਰਹੇ ਹਾਂ, ਠੀਕ ਹੈ। ਇਸੇ ਤਰ੍ਹਾਂ ਨਾਵਲ ਦਾ ਵੀ ਇੱਕ ਉਦੇਸ਼ ਹੁੰਦਾ। ਫਿਰ ਸਾਹਿਤ ਸਿਰਜਣ ਵਰਗਾ ਕੰਮ ਤਾਂ ਨਿਰਉਦੇਸ਼ ਹੋ ਹੀ ਨਹੀਂ ਸਕਦਾ। ਹਾਂਜੀ, ਉਹੀ ਗੱਲ, ਮਤਲਬ ਇਹ ਤਾਂ ਬਿਨਾਂ ਉਦੇਸ਼ ਤੋਂ ਹੋ ਹੀ ਨਹੀਂ ਸਕਦਾ। ਨਾਵਲਕਾਰ ਆਪਣੇ ਉਦੇਸ਼ ਨੂੰ ਨਾਵਲ ਵਿੱਚ ਪ੍ਰਗਟਾਉਣ ਲਈ ਆਮ ਤੌਰ 'ਤੇ ਦੋ ਵਿਧੀਆਂ ਵਰਤਦਾ। ਹਾਂਜੀ, ਉਹਨਾਂ ਨੇ ਉਦੇਸ਼ ਨੂੰ ਜਿਹੜਾ ਪ੍ਰਗਟਾਉਣ ਲਈ ਦੋ ਵਿਧੀਆਂ ਦੀ ਵਰਤੋਂ ਕੀਤੀ। ਇੱਕ ਹੈ ਵਿਸ਼ਲੇਸ਼ਣਾਤਮਕ ਵਿਧੀ। ਇਸ ਵਿਧੀ ਰਾਹੀਂ ਉਹ ਖੁਦ ਜੀਵਨ ਦਾ ਸਪਸ਼ਟ ਵਿਸ਼ਲੇਸ਼ਣ ਕਰਕੇ ਪਾਠਕਾਂ ਸਾਹਮਣੇ ਆਪਣੇ ਸਿੱਟੇ ਪੇਸ਼ ਕਰਦਾ। ਹਾਂਜੀ, ਮਤਲਬ ਕਿ ਉਹ ਪਹਿਲਾਂ ਆਪ ਵੇਖ ਪਰਖ ਕੇ ਸਾਰਾ ਉਹਦਾ ਵਿਸ਼ਲੇਸ਼ਣ ਕਰਦਾ, ਉਹਦੇ ਸਿੱਟੇ ਕੱਢਦਾ, ਫਿਰ ਪਾਠਕਾਂ ਦੇ ਸਾਹਮਣੇ ਪੇਸ਼ ਕਰਦਾ। ਦੂਜੀ ਵਿਧੀ ਹੈ ਪਰੋਖ ਵਿਧੀ। ਇਸ ਵਿਧੀ ਰਾਹੀਂ ਉਹ ਆਪਣੇ ਜੀਵਨ ਦਰਸ਼ਨ, ਪਾਤਰਾਂ ਦੇ ਸੰਵਾਦ, ਉਹਨਾਂ ਦੀਆਂ ਕਿਰਿਆਵਾਂ ਅਤੇ ਮਾਨਸਿਕ ਸਥਿਤੀਆਂ ਰਾਹੀਂ ਪ੍ਰਗਟ ਕਰਦਾ। ਮਤਲਬ ਕਿ ਉਹਨਾਂ ਦੀਆਂ ਮਾਨਸਿਕ ਸਥਿਤੀਆਂ ਨੂੰ ਦੇਖ ਕੇ, ਉਹਨਾਂ ਦੀਆਂ ਸਥਿਤੀਆਂ ਪੜ੍ਹ ਕੇ ਫਿਰ ਉਹਨੂੰ ਸਪ ਪੇਸ਼ ਕਰਦਾ, ਠੀਕ ਹੈ ਰਾਜੇ। ਇੱਥੋਂ ਤਾਈਂ ਸਮਝ ਆ ਗਿਆ ਰਾਜੇ? ਇਹ ਆਪਣੇ ਨਾਵਲ ਦੇ ਤੱਤ ਸੀਗੇ। ਪਹਿਲਾ ਤੱਤ ਆਪਣਾ ਕਿਹੜਾ ਹੈਗਾ? ਵਿਸ਼ਾ, ਫਿਰ ਪਲਾਟ, ਕਥਾਨਕ ਤੇ ਵਿਉਂਤ, ਫਿਰ ਪਾਤਰ ਚਿੱਤਰਨ, ਫਿਰ ਆਪਣਾ ਹੈਗਾ ਜੀ ਵਾਰਤਾਲਾਪ ਜਾਂ ਸੰਵਾਦ, ਉਸ ਤੋਂ ਬਾਅਦ ਦੇਸ਼ ਜਾਂ ਕਾਲ ਜਾਂ ਵਾਤਾਵਰਨ ਕਿਹੋ ਜਿਹਾ ਹੋਣਾ ਚਾਹੀਦਾ, ਫਿਰ ਸ਼ੈਲੀ ਲਿਖਣ ਜਾਂ ਢੰਗ, ਫਿਰ ਉਹਦਾ ਉਦੇਸ਼ ਕੀ ਹੁੰਦਾ। ਹੁਣ ਆਪਾਂ ਰਾਜੇ ਪੜ੍ਹਾਂਗੇ ਵਿਸ਼ਾ ਵਸਤੂ ਦੇ ਪੱਖ ਤੋਂ ਨਾਵਲ ਦੀਆਂ ਕਿਸਮਾਂ, ਠੀਕ ਹੈ ਰਾਜੇ। ਨਾਵਲ ਦੀਆਂ ਅੱਗੇ ਕਿਸਮਾਂ ਪੜ੍ਹਦੇ ਹਾਂ ਆਪਾਂ। ਪਹਿਲਾ ਕਿਹੜੇ ਹੁੰਦੇ? ਇਤਿਹਾਸਿਕ ਨਾਵਲ। ਕਿਸੇ ਇਤਿਹਾਸਕ ਨਾਇਕ ਜਾਂ ਘਟਨਾ ਨੂੰ ਲੈ ਕੇ ਉਸਦੇ ਆਲੇ ਦੁਆਲੇ ਕਹਾਣੀ ਦਾ ਤਾਣਾ ਬਾਣਾ ਬਣਿਆ ਹੁੰਦਾ ਹੈ। ਘਟਨਾਵਾਂ ਵਿੱਚ ਕਲਪਨਾ ਦਾ ਮਿਸ਼ਰਣ ਹੁੰਦਾ, ਠੀਕ ਹੈ। ਇਤਿਹਾਸਕ ਮਤਲਬ ਕਿਸੇ ਨਾਇਕ ਦੀ ਘਟਨਾ ਦਾ ਤਾਣਾ ਬਾਣਾ ਬੁਣ ਕੇ ਹੀ ਉਹਦੀ ਕਲਪਨਾ ਦਾ ਮਿਸ਼ਰਣ ਪੇਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਹੁੰਦਾ ਉਦੇਸ਼ਾਤਮਕ ਜਾਂ ਆਦਰਸ਼ ਨਾਵਲ। ਜਿਹੜੇ ਨਾਵਲ ਕਿਸੇ ਖਾਸ ਉਦੇਸ਼ਾਂ ਦੀ ਪੂਰਤੀ ਲਈ ਲਿਖੇ ਜਾਂਦੇ, ਉਹਨਾਂ ਨੂੰ ਉਦੇਸ਼ਾਤਮਕ ਨਾਵਲ ਕਿਹਾ ਜਾਂਦਾ। ਅਜਿਹੇ ਨਾਵਲ ਧਰਮ ਪ੍ਰਚਾਰ ਨਾਲ ਸੰਬੰਧਿਤ ਅਤੇ ਵਿਅੰਗਾਤਮਕ ਕਿਸਮ ਦੇ ਨਾਵਲ ਆ ਜਾਂਦੇ ਨੇ, ਠੀਕ ਹੈ ਰਾਜੇ। ਇਹਦੇ ਵਿੱਚ ਕੀ ਆ? ਉਦੇਸ਼ ਵਾਲੇ ਵਿੱਚ ਧਰਮ ਦਾ ਪ੍ਰਚਾਰ ਕੀਤਾ ਜਾਂਦਾ ਜਾਂ ਕਿਸੇ ਮਤਲਬ ਉਦੇਸ਼ ਨੂੰ ਲੈ ਕੇ ਲਿਖਿਆ ਜਾਂਦਾ। ਉਸ ਤੋਂ ਬਾਅਦ ਆ ਗਿਆ ਸਮਾਜਿਕ ਨਾਵਲ। ਸਮਾਜਿਕ ਨਾਵਲ ਸਮੱਸਿਆ ਪ੍ਰਧਾਨ ਨਾਵਲ ਹੁੰਦੇ ਹਨ। ਇਹਨਾਂ ਵਿੱਚ ਕਿਸੇ ਵਿਸ਼ੇਸ਼ ਸਮੱਸਿਆਵਾਂ ਨੂੰ ਲੈ ਕੇ ਨਾਵਲ ਦਾ ਤਾਣਾ ਬਾਣਾ ਬੁਣਿਆ ਜਾਂਦਾ ਹੈ, ਠੀਕ ਹੈ। ਇਹਦੇ ਵਿੱਚ ਮਤਲਬ ਜਿਹੜੇ ਸਮਾਜਿਕ ਨਾਵਲ ਆ, ਕੋਈ ਇਹਦੇ ਵਿੱਚ ਵਿਸ਼ੇਸ਼ ਸਮੱਸਿਆ ਨੂੰ ਲਿਆ ਜਾਂਦਾ ਅਤੇ ਉਹਦਾ ਤਾਣਾ ਬਾਣਾ ਬੁਣਿਆ ਜਾਂਦਾ ਹੈ। ਸਮਾਜਿਕ ਜੀਵਨ ਦੇ ਵੱਖ-ਵੱਖ ਪੱਖਾਂ ਨੂੰ ਲੈ ਕੇ ਲਿਖੇ ਜਾਣ ਵਾਲੇ ਨਾਵਲ ਨੂੰ ਸਮਾਜਿਕ ਨਾਵਲ ਕਹਿੰਦੇ ਆ, ਠੀਕ ਹੈ ਰਾਜੇ। ਮਤਲਬ ਇਹਦੇ ਵਿੱਚ ਜੀਵਨ ਦੇ ਵੱਖ-ਵੱਖ ਪੱਖ ਦੇਖ ਕੇ ਫਿਰ ਇਹ ਨਾਵਲ ਨੂੰ ਲਿਖਿਆ ਜਾਂਦਾ ਅਤੇ ਉਹਨੂੰ ਸਮਾਜਿਕ ਨਾਵਲ ਕਹਿੰਦੇ ਆ। ਉਸ ਤੋਂ ਬਾਅਦ ਆ ਗਿਆ ਰੋਮਾਂਟਿਕ ਨਾਵਲ। ਪੂੰਜੀਵਾਦੀ ਦੌਰ ਤੋਂ ਪੈਦਾ ਪੈਦਾਵਾਰ ਹਨ ਇਹ, ਜਿਹੜੇ ਪੂੰਜੀਵਾਦੀ ਦੌਰ 'ਚ ਪੈਦਾ ਹੋਏ ਹਨ, ਠੀਕ ਹੈ। ਇਸ ਤਰ੍ਹਾਂ ਦੇ ਨਾਵਲ ਵਿੱਚ ਅਣਹੋਣੀ ਵਾਰਤਾ ਵਧੇਰੇ ਪੇਸ਼ ਹੁੰਦੀ ਹੈ, ਠੀਕ ਹੈ। ਇਹ ਜਿਹੜੇ ਅਣਹੋਣੀ ਵਾਰਤਾ ਹੁੰਦੀ, ਜਿਹੜੀ ਵਾਰਤਾਲਾਪ ਹੁੰਦੀ, ਉਹਦੇ ਨੂੰ ਵਧੇਰੇ ਪੇਸ਼ ਕਰਦੇ ਇਹ, ਠੀਕ ਹੈ। ਮਤਲਬ ਜਿਹੜੀ ਨਾ ਪੂਰੀ ਹੋਣ ਵਾਲੀ ਕੋਈ ਵੀ ਕਹਾਣੀ ਹੁੰਦੀ ਹੈ, ਉਹ ਇਸ ਤਰ੍ਹਾਂ ਦੇ ਨਾਵਲ ਹੁੰਦੇ ਆ ਜਿਹੜੇ ਰੋਮਾਂਟਿਕ ਨਾਵਲ ਹੁੰਦੇ। ਆਂਚਲਿਕ ਨਾਵਲ ਜਿਹੜੇ ਕਿਸੇ ਇਲਾਕੇ ਨਾਲ ਸੰਬੰਧਿਤ ਹੁੰਦੇ ਹਨ। ਠੀਕ ਹੈ ਰਾਜੇ, ਸਮਝ ਆ ਗਿਆ ਰਾਜੇ ਸਾਰਿਆਂ ਨੂੰ? ਜੇ ਨਾ ਸਮਝ ਆਇਆ ਹੋਇਆ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇ ਤੁਹਾਨੂੰ ਆਪਣੇ ਪੜ੍ਹਾਉਣ ਦਾ ਤਰੀਕਾ ਵਧੀਆ ਨਹੀਂ ਲੱਗਦਾ ਤੇ ਤਾਂ ਵੀ ਤੁਸੀਂ ਦੱਸ ਸਕਦੇ ਹੋ ਕਮੈਂਟ ਕਰਕੇ ਰਾਜੇ, ਤਾਂ ਜੋ ਤੁਹਾਨੂੰ ਹੋਰ ਬੈਟਰ ਪੜ੍ਹਾਉਣ ਦੀ ਕੋਸ਼ਿਸ਼ ਕਰਾਂ ਮੈਂ ਤੇ ਤੁਹਾਨੂੰ ਫ੍ਰੀ ਵਿੱਚ ਸਾਰੇ ਥਿਊਰੀ ਲੈਕਚਰ ਪ੍ਰੋਵਾਈਡ ਕਰਵਾਵਾਂਗੇ। ਰਾਜੇ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਬੈਲ ਆਈਕਨ ਨੂੰ ਦਬਾ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਆ ਸਕੇ ਹਰ ਵੀਡੀਓ ਦਾ। ਧੰਨਵਾਦ ਰਾਜੇ। ਕੱਲ੍ਹ ਆਪਾਂ ਕਰਾਂਗੇ ਗੁਰਦਿਆਲ ਸਿੰਘ ਨਾਵਲਕਾਰ ਬਾਰੇ। Thank you ਸਾਰਿਆਂ ਨੂੰ।